ਸਤਿ ਸ਼੍ਰੀ ਅਕਾਲ ਜੀ, ਮੈਂ kuldeepchatha ਤੇ ਬਾਪੂ ਮੇਵਾ ਸਿੰਘ ਜੀ ਪਾਲੀਆ। ਦਸਵੇਂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਜਿਵੇਂ ਸੂਬੇ ਦੀ ਕਚਹਿਰੀ ਦੇ ਵਿੱਚ ਸੂਬੇ ਦੇ ਸਾਹਮਣੇ ਖੜ ਕੇ ਉਹਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਨੇ, ਉਹਨਾਂ ਲਾਈਨਾਂ ਨੂੰ ਮੈਂ ਤੇ ਬਾਪੂ ਜੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੱਸ ਬਾਪੂ ਕੀ ਕਹਿੰਦੇ?
ਨਾ ਈਨ ਕਿਸੇ ਦੀ ਭਰਦੇ ਹਾਂ, ਨਾ ਮੌਤੋਂ ਬਿਲਕੁਲ ਡਰਦੇ ਹਾਂ।
ਹਾਂ,
ਅਸੀਂ ਬੇਟੇ ਕਲਗੀ ਧਰਦੇ ਹਾਂ, ਜਿਹਦਾ ਜੱਗ ਵਿੱਚ ਤੇਜ, ਜਿਹਦਾ ਜੱਗ ਵਿੱਚ ਤੇਜ ਕਰਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਉਹ ਬੰਦਾ ਕਾਲ ਨੇ ਕਾਬੂ ਕਰਨਾ ਹੈ, ਜਲ ਵਿੱਚ ਪਤਾਸਾ ਖਰਨਾ ਹੈ, ਜੋ ਜੰਮਿਆ ਉਸਨੇ ਮਰਨਾ ਹੈ, ਔਰੰਗ ਦੱਸ ਕੌਣ, ਉਹ ਦੱਸ ਔਰੰਗ ਕੌਣ ਵਿਚਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਜੋ ਦੇਵੋਂ ਕਸ਼ਟ ਸਹਾਰਾਂਗੇ, ਹੱਸ ਹੱਸ ਕੇ ਜਾਨਾਂ ਵਾਰਾਂਗੇ, ਉੱਤੇ ਸਿਰਾਂ ਦੇ ਮਹਿਲ ਉਸਾਰਾਂਗੇ।
ਹੂੰ
ਚਰਵੀ ਦਾ ਪਾਉਣਾ ਏ, ਚਰਵੀ ਦਾ ਪਾਉਣਾ ਗਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਉਹ ਜਿਹਦਾ ਹੁਕਮ ਆਕਾਸ਼ਾਂ ਵਿੱਚ ਤੁਰਦਾ ਆ, ਸੱਦਾ ਪੱਤਰ ਗਿਆ ਤੁਰਦਾ, ਭੇਜਾ ਵਾ ਨਾਨਕ ਸਤਿਗੁਰ ਦਾ, ਉਹ ਖੜਾ ਵੇਖ, ਉਹ ਖੜਾ ਦੇਖ ਹਲਕਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਜੜ ਜ਼ੁਲਮ ਦੀ ਕੱਢਣੀ ਖੱਗਿਆਂ ਚੌਂਕੀ, ਖਤਰਾ ਸ਼ੇਰ ਨੂੰ ਢੱਗਿਆਂ ਤੋਂ, ਡਰ ਕੇ ਤੇ ਚੂਹੇ ਬੱਗਿਆਂ ਤੋਂ, ਨਾ ਤਜਦੇ ਸੱਪ,
ਢੱਗਿਆਂ ਤੋਂ ਹਾਂ
ਨਾ ਤਜਦੇ ਸੱਪ ਫੁਕਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਨਾ ਭਗਤ ਡਰਨ ਜਮਦੂਤਾਂ ਤੋਂ, ਕੀ ਭੈ ਸ਼ਰਾਂ ਦੀਆਂ ਭੂਤਾਂ ਤੋਂ, ਹੋ ਮੀਆਂ ਆਪ ਦੀਆਂ ਕਰਤੂਤਾਂ ਤੋਂ, ਤੇਰੇ ਰਾਜ ਦਾ ਡੁੱਬਣਾ, ਹੋ ਤੇਰੇ ਰਾਜ ਦਾ ਡੁੱਬਣਾ ਤਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਹੂੰ ਗਊਆਂ ਵੇਚ ਖਰੀਦੇ ਗਧੀਆਂ ਤੂੰ, ਬਦਨਾਮ ਰਹੇਗਾ ਸਦੀਆਂ ਤੂੰ, ਆ ਕਬਰ ਚ ਕਰਦਾ ਬਦੀਆਂ ਤੂੰ, ਨਾ ਜੰਮਣਾ ਫੇਰ,
ਸਦੀਆਂ ਤੋਂ ਓਹੋ
ਨਾ ਜੰਮਣਾ ਫੇਰ ਦੁਬਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਹੁਣ ਨਮਰੂਦ ਖੁਦਾ ਦੀ ਰੀਸ ਕਰੇ, ਰਾਵਣ ਦਾ ਪਾਣੀ ਖਿਜਰ ਭਰੇ, ਕਾਵਾਂ ਕੁੱਤਿਆਂ ਦੀ ਮੌਤ ਮਰੇ, ਫਿਰ ਔਰੰਗ ਕੌਣ, ਉਹ ਔਰੰਗ ਕੌਣ ਵਿਚਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਹਾਂ, ਹੁਣ ਤੇਜ ਘਟੂਗਾ ਡਾਢਿਆਂ ਦਾ, ਰੱਬ ਨਾਲ ਲਗਾਏ ਆਡਿਆਂ ਦਾ, ਤੇਗਾਂ ਤੇ ਸੀਸੀ ਸਾਡਿਆਂ ਦਾ ਹੋ ਜਾਣਾ ਹੁਣੇ,
ਆਡਿਆਂ ਦਾ ਹਾਂ,
ਹੋ ਜਾਣਾ ਹੁਣੇ ਨਤਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਉਹ ਆ ਕਹੇ ਕਰਨੈਲ ਕਵੀਸ਼ਰ ਜੇ, ਤਪ ਛੱਡਦੇ ਨਹੀਂ ਤਪੀਸ਼ਰ ਜੇ।
ਸਿਰ ਦਿੱਤਿਆਂ ਮਿਲ ਜੇ ਈਸ਼ਰ ਜੇ, ਇਸ ਵਿੱਚ ਕੀ ਦੱਸ,
ਇਸ ਵਿੱਚ ਕੀ ਦੱਸ ਕਸਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ। ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।